ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨੰਦ ਲਾਲ ਜੀ ਦਾ ਜਨਮ ਅਫਗਾਨਿਸਤਾਨ ਦੇ ਕਸਬੇ ਗਜਨੀ ਵਿਖੇ ਹੋਇਆ। ਉਸ ਦੇ ਪਿਤਾ ਮੁਗਲ ਸਾਮਰਾਜ ਵਿੱਚ ਇੱਕ ਸਕੱਤਰ ਦੇ ਅਹੁਦੇ ਤੇ ਸਨ ਅਤੇ ਉਸ ਸਮੇਂ ਦੇ ਪ੍ਰਸਿੱਧ ਵਿਦਵਾਨ ਵੀ ਸੀ, ਜਿਸ ਕਾਰਨ ਭਾਈ ਨੰਦ ਲਾਲ ਜੀ ਨੇ ਵੀ ਛੋਟੀ ਉਮਰ ਵਿੱਚ ਕਈ ਭਾਸ਼ਾਵਾਂ ਸਿੱਖ ਲਈਆਂ। ਭਾਈ ਨੰਦ ਲਾਲ ਜੀ ਹਜੇ ਜਵਾਨੀ ਵਿੱਚ ਕਦਮ ਰੱਖਿਆ ਹੀ ਸੀ ਕਿ ਉਹ ਅਨਾਥ ਹੋ ਗਏ। ਉਸ ਦੇ ਉੱਤੇ ਮਾਤਾ ਪਿਤਾ ਦਾ ਪਰਛਾਵਾਂ ਹਟ ਗਿਆ ਸੀ। ਇਸ ਤੋਂ ਬਾਅਦ ਭਾਈ ਨੰਦ ਲਾਲ ਜੀ ਦੀ ਵਿੱਦਿਆ ਅਤੇ ਤਰਕਸ਼ੀਲਤਾ ਨੂੰ ਸਮਝਦੇ ਹੋਏ ਉਹਨਾਂ ਨੂੰ ਉਹਨਾਂ ਦੇ ਪਿਤਾ ਦੀ ਪਦਵੀ ਪ੍ਰਦਾਨ ਕੀਤੀ ਗਈ। ਇੱਕ ਚੰਗਾ ਰੁਤਬਾ ਅਤੇ ਚੰਗੀ ਸਿੱਖਿਆ ਪ੍ਰਾਪਤ ਹੋਣ ਕਰਕੇ ਉਹਨਾਂ ਦਾ ਵਿਆਹ ਇੱਕ ਨੇਕ ਔਰਤ ਨਾਲ ਹੋ ਗਿਆ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਨੂੰ ਬੇਅੰਤ ਪਿਆਰ ਕਰਦੇ ਸਨ। ਉਹਨਾਂ ਦੇ ਵਿਆਹ ਤੋਂ ਕੁਝ ਦਿਨਾਂ ਬਾਅਦ ਇਸਤਰੀ ਨੇ ਭਾਈ ਨੰਦ ਲਾਲ ਜੀ ਨੂੰ ਬੇਨਤੀ ਕੀਤੀ ਕਿ ਅੰਮ੍ਰਿਤ ਵੇਲਾ ਵਿਖੇ ਹਰ ਰੋਜ਼ ਇਸ਼ਨਾਨ ਅਤੇ ਸਫਾਈ ਕਰਨ ਤੋਂ ਬਾਅਦ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੀ ਹਾਂ, ਮੈਂ ਸਿਮਰਨ ਕਰਦੀ ਹਾਂ ਤੇ ਮੈਂ ਤੁਹਾਡੀ ਮਿਹਰਬਾਨੀ ਨਾਲ ਆਗਿਆ ਮੰਗਣਾ ਚਾਹੁੰਦੀ ਹਾਂ ਕਿ ਕਿਰਪਾ ਕਰਕੇ ਮੈਨੂੰ ਇਸ ਪਵਿੱਤਰ ਬਾਣੀ ਨੂੰ ਪੜ੍ਹਨ ਤੋਂ ਕਦੇ ਵੀ ਨਾ ਰੋਕੋ। ਬਹੁਤ ਪਿਆਰ ਅਤੇ ਸਤਿਕਾਰ ਨਾਲ ਭਾਈ ਨੰਦ ਲਾਲ ਜੀ ਨੇ ਉੱਤਰ ਦਿੱਤਾ ਕਿ ਤੁਸੀਂ ਆਪਣਾ ਰੂਟੀਨ ਜਿਵੇਂ ਹੈ, ਜਿਵੇਂ ਤੁਸੀਂ ਨਾਮ ਜਪਦੇ ਸੀ, ਉਸੇ ਤਰ੍ਹਾਂ ਰੱਖੋ, ਮੈਨੂੰ ਇਸ ਨਾਲ ਕੋਈ ਸ਼ਿਕਾਇਤ ਨਹੀਂ। ਇਸ ਦੇ ਵਿਪਰੀਤ ਜਦੋਂ ਵੀ ਤੁਸੀਂ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਇਸ ਨੂੰ ਉੱਚੀ ਆਵਾਜ਼ ਵਿੱਚ ਪੜ੍ਹੋ ਤਾਂ ਜੋ ਇਹ ਸਾਡੇ ਕੰਨਾਂ ਵਿੱਚ ਵੀ ਜਾ ਸਕੇ, ਅਸੀਂ ਵੀ ਬਾਣੀ ਨੂੰ ਸੁਣ ਸਕੀਏ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਬਚਨ ਸਾਡੇ ਅੰਦਰ ਵਸਦੇ ਰਹਿਣ। ਇਸ ਤੋਂ ਬਾਅਦ ਹਰ ਰੋਜ਼ ਭਾਈ ਸਾਹਿਬ ਜੀ ਦੀ ਪਤਨੀ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿੱਤ ਕਰਮ ਕਰਨ ਤੋਂ ਬਾਅਦ ਪਵਿੱਤਰ ਬਾਣੀ ਦਾ ਪਾਠ ਕਰਦੀ ਸੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਸੁਣ ਕੇ ਭਾਈ ਨੰਦ ਲਾਲ ਜੀ ਦਾ ਮਨ ਪਿਆਰ ਨਾਲ ਰੰਗਿਆ ਗਿਆ ਤੇ ਇਹ ਲਗਾਤਾਰ ਵੱਧਦਾ ਰਿਹਾ ਅਤੇ ਉਸ ਦੀ ਜ਼ਮੀਰ ਲਗਾਤਾਰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀ ਉਮੀਦ ਕਰ ਰਹੀ ਸੀ। ਮੁਗਲ ਦਰਬਾਰ ਵਿੱਚ ਸਕੱਤਰ ਰਹਿਣ ਤੋਂ ਇਲਾਵਾ ਭਾਈ ਨੰਦ ਲਾਲ ਜੀ ਨੇ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਅਰਬੀ ਵੀ ਸਿਖਾਈ। ਇੱਕ ਵਾਰ ਜਦੋਂ ਬਹਾਦਰ ਸ਼ਾਹ ਨੂੰ ਸਪੁਰਦ ਕੀਤਾ ਗਿਆ ਔਰੰਗਜ਼ੇਬ ਦੁਆਰਾ ਕੁਰਾਨ ਦੇ ਕੁਝ ਅਧਿਆਇ ਨੂੰ ਅਰਥ ਦੱਸਣ ਲਈ, ਇਸ ਨੇ ਇਹ ਕੰਮ ਭਾਈ ਨੰਦ ਲਾਲ ਜੀ ਨੂੰ ਸੌਂਪ ਦਿੱਤਾ। ਅਗਲੇ ਦਿਨ ਜਦੋਂ ਔਰੰਗਜ਼ੇਬ ਨੇ ਉਹ ਅਰਥ ਪੜ੍ਹੇ, ਉਹ ਹੈਰਾਨ ਹੋ ਗਿਆ ਸੀ। ਜਦੋਂ ਉਸਨੇ ਪੁੱਛ-ਗਿੱਛ ਕੀਤੀ ਤਾਂ ਬਹਾਦਰ ਸ਼ਾਹ ਨੇ ਸਾਰਾ ਭੇਤ ਖੋਲ੍ਹ ਦਿੱਤਾ ਕਿ ਇਹ ਅਰਥ ਭਾਈ ਨੰਦ ਲਾਲ ਜੀ ਨੇ ਕੀਤੇ ਸਨ। ਔਰੰਗਜ਼ੇਬ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਸੋਚਿਆ, ਇੱਕ ਧਰਮ ਵਿਰੋਧੀ ਵਿਅਕਤੀ ਕਿਵੇਂ ਹੋ ਸਕਦਾ ਹੈ ਜੋ ਇਸਲਾਮ ਦਾ ਪਾਲਣ ਨਹੀਂ ਕਰਦਾ? ਅਰਬੀ ਦਾ ਇੰਨਾ ਵਧੀਆ ਵਿਦਵਾਨ।
ਅਤੇ ਅੰਤ ਵਿੱਚ ਉਸਨੇ ਹੁਕਮ ਦਿੱਤਾ, ਜਾਂ ਤਾਂ ਇਸ ਉੱਚੀ ਬੁੱਧੀ ਵਾਲੇ ਸਿੱਖ ਵਿਅਕਤੀ ਨੂੰ ਇਸਲਾਮ ਵਿੱਚ ਲਿਆਓ ਜਾਂ ਇਸ ਨੂੰ ਕਤਲ ਕਰ ਦਿਓ। ਬਹਾਦਰ ਸ਼ਾਹ ਨੇ ਇਹ ਸਭ ਭਾਈ ਨੰਦ ਲਾਲ ਜੀ ਨੂੰ ਦੱਸਿਆ ਅਤੇ ਉਸ ਨੂੰ ਉੱਥੋਂ ਚਲੇ ਜਾਣ ਲਈ ਕਿਹਾ ਅਤੇ ਉਸ ਨੂੰ ਸਲਾਹ ਵੀ ਦਿੱਤੀ ਕਿ ਪੂਰੇ ਹਿੰਦੁਸਤਾਨ ਵਿੱਚ ਇੱਕੋ ਹੀ ਇੱਕ ਥਾਂ ਹੈ ਜੋ ਉਸ ਲਈ ਸੁਰੱਖਿਅਤ ਹੋਵੇਗਾ ਅਤੇ ਜਿੱਥੇ ਔਰੰਗਜ਼ੇਬ ਨਹੀਂ ਪਹੁੰਚ ਸਕਦਾ। ਉਹ ਸਥਾਨ ਸੀ ਸ਼੍ਰੀ ਅਨੰਦਪੁਰ ਸਾਹਿਬ। ਸਭ ਤੋਂ ਵੱਧ ਉਡੀਕਾਂ ਸਮਾਂ ਜਿਸ ਲਈ ਭਾਈ ਨੰਦ ਲਾਲ ਜੀ ਅਥਾਹ ਤਾਂਘ ਵਿੱਚ ਸੀਗੇ, ਆਖਰਕਾਰ ਉਹ ਘੜੀ ਆ ਗਈ। ਭਾਈ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਪਾਤਸ਼ਾਹਾਂ ਤੋਂ ਜੁੜੇ ਮਹਾਨ ਸੀ ਦੇ ਦਰਸ਼ਨ ਦੀ ਪ੍ਰਾਪਤੀ ਲਈ ਅਨੰਦਪੁਰ ਸਾਹਿਬ ਵੱਲ ਤੁਰ ਪਏ। ਭਾਈ ਨੰਦ ਲਾਲ ਜੀ ਅਨੰਦਪੁਰ ਸਾਹਿਬ ਪਹੁੰਚੇ। ਇੱਧਰ ਉੱਧਰ ਦੇਖ ਕੇ ਉਹ ਹੈਰਾਨ ਹੋ ਗਏ ਕਿ ਗੁਰੂ ਦੇ ਆਪਣੇ ਨਗਰ ਵਿੱਚ ਹਰ ਕੋਈ ਸਿਰਫ ਇਮਾਨਦਾਰ ਜੀਵਨ ਨਹੀਂ ਕਮਾ ਰਿਹਾ ਸੀ, ਪਰ ਨਿਸਵਾਰਥ ਸੇਵਾ ਅਤੇ ਸਿਮਰਨ ਵਿੱਚ ਵੀ ਰੰਗਿਆ ਗਿਆ ਹੈ, ਆਪਣੀ ਜ਼ਿੰਦਗੀ ਦਾ ਸਭ ਤੋਂ ਵਧੀਆ ਬਣ ਰਿਹਾ ਹੈ। ਇੱਥੇ ਉੱਥੇ ਹਰ ਜਗ੍ਹਾ ਤੇ ਗੁਰੂ ਕੇ ਲੰਗਰ ਸਥਾਪਿਤ ਕੀਤੇ ਗਏ ਹਨ ਤਾਂ ਜੋ ਕੋਈ ਵੀ ਯਾਤਰੀ ਜਾਂ ਗੁਰੂ ਦੇ ਦਰਸ਼ਨ ਲਈ ਆਵੇ ਤਾਂ ਉਹ ਭੁੱਖਾ ਨਾ ਰਵੇ। ਅਜਿਹੇ ਮਿਹਰਬਾਨ ਸੁਆਮੀ ਦਾ ਦੀਦਾਰ ਕਰਨ ਲਈ ਭਾਈ ਨੰਦ ਲਾਲ ਜੀ ਨੇ ਅਜਿਹੀ ਤ੍ਰਿਪਤੀ ਮਹਿਸੂਸ ਕੀਤੀ ਕਿ ਰਾਤ ਨੂੰ ਉਹ ਮਹਾਰਾਜ ਦੇ ਆਰਾਮ ਸਥਾਨ ਤੇ ਸਾਹਮਣੇ ਖੜਾ ਸੀ ਅਤੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਸਨ ਕਿ ਮਹਾਰਾਜ ਕਦੋਂ ਉਹਨਾਂ ਨੂੰ ਬੁਲਾ ਕੇ ਆਪਣੇ ਪਵਿੱਤਰ ਦਰਸ਼ਨ ਕਰਨਗੇ। ਜਦੋਂ ਸਭ ਨੂੰ ਜਾਣਨ ਵਾਲੇ ਪ੍ਰਭੂ ਨੇ ਭਾਈ ਨੰਦ ਲਾਲ ਜੀ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਤਾਂ ਫਿਰ ਭਾਈ ਨੰਦ ਲਾਲ ਜੀ ਉੱਥੇ ਹੱਥ ਜੋੜ ਕੇ ਖੜੇ ਸਨ। ਉਸ ਨੂੰ ਅੰਦਰੋਂ ਇਹ ਆਸ ਸੀ ਕਿ ਮਹਾਰਾਜ ਮੇਰੀ ਉੱਚੀ ਵਿੱਦਿਆ ਦੇ ਅਨੁਸਾਰ ਮੈਨੂੰ ਉਸ ਦੇ ਦਰਬਾਰ ਵਿੱਚ ਇੱਕ ਚੰਗਾ ਅਹੁਦਾ ਪ੍ਰਦਾਨ ਕਰਨਗੇ ਤੇ ਮੈਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਮਹਾਰਾਜ ਸਨਮਾਨਿਤ ਵੀ ਕੀਤਾ ਜਾਵੇਗਾ। ਮਹਾਰਾਜ ਹਰ ਮਨੁੱਖ ਦੀ ਅੰਦਰੂਨੀ ਚੇਤਨਾ ਅਤੇ ਬਾਹਰੀ ਲਾਲਸਾ ਦੇ ਜਾਣਨ ਵਾਲੇ ਸਨ ਅਤੇ ਮਨ ਦੇ ਜਪਿੰਗ ਵਿਚਾਰਾਂ ਨੂੰ ਵੀ ਸਮਝ ਸਕਦੇ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਨੰਦ ਲਾਲ ਜੀ ਨੂੰ ਹੁਕਮ ਦਿੱਤਾ, ਜਦੋਂ ਤੱਕ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ, ਤੁਹਾਨੂੰ ਲੰਗਰ ਵਿੱਚ ਖਾਲਸੇ ਦੀ ਸੇਵਾ ਕਰਨੀ ਪਵੇਗੀ। ਉਹਨਾਂ ਦੇ ਭੋਜਨ ਦਾ ਵੀ ਧਿਆਨ ਰੱਖਣਾ ਪਵੇਗਾ ਅਤੇ ਉਹਨਾਂ ਦੇ ਖਾਣੇ ਦੇ ਨਾਲ ਤੁਹਾਨੂੰ ਉਹਨਾਂ ਦੇ ਵਰਤੇ ਹੋਏ ਬਰਤਨਾਂ ਨੂੰ ਵੀ ਧੋਣਾ ਪਵੇਗਾ ਜਿਸ ਵਿੱਚ ਉਹ ਖਾਣਾ ਖਾਂਦੇ ਨੇ, ਅਤੇ ਅਜਿਹਾ ਕਰਨ ਨਾਲ ਤੁਹਾਡਾ ਮਨ ਤੇ ਚੇਤਨਾ ਸਾਫ਼ ਹੋ ਜਾਵੇਗੀ। ਭਾਈ ਨੰਦ ਲਾਲ ਜੀ ਮਹਾਰਾਜ ਦੀ ਨੂੰ ਮਾਨਤਾ ਦਿੱਤੀ ਹੋਈ, ਉਹਨਾਂ ਦੀ ਗੱਲ ਨੂੰ ਮਾਨ ਰੱਖਦੇ ਹੋਏ ਅਤੇ ਸੱਚੇ ਸ਼ਬਦਾਂ ਨੂੰ ਜਾਣਦਿਆਂ ਨੂੰ ਇਹ ਸਵੀਕਾਰ ਕਰ ਲਿਆ। ਕਈ ਦਿਨ ਬੀਤ ਗਏ। ਭਾਈ ਨੰਦ ਲਾਲ ਨੇ ਦਿਨ ਰਾਤ ਗੁਰੂ ਕੇ ਲੰਗਰ ਵਿੱਚ ਸੇਵਾ ਕੀਤੀ ਅਤੇ ਵਰਤੇ ਗਏ ਭਾਂਡਿਆਂ ਨੂੰ ਸਾਫ਼ ਕੀਤਾ ਅਤੇ ਜਦੋਂ ਉਹ ਭਾਂਡੇ ਸਾਫ਼ ਕਰ ਰਿਹਾ ਸੀ, ਇੱਥੇ ਤੱਕ ਉਸ ਦਾ ਮਨ ਹੋਰ ਸ਼ੁੱਧ ਹੋ ਗਿਆ। ਸਮਾਂ ਲੰਘਦਾ ਰਿਹਾ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਆਰਿਆਂ ਨੂੰ ਪਰਖਣ ਲਈ ਅਤੇ ਅਨੰਦਪੁਰ ਸਾਹਿਬ ਵਿਖੇ ਚੱਲ ਰਹੀ ਗੁਰੂ ਕੇ ਲੰਗਰ ਦੀ ਸੇਵਾ ਵਿੱਚ ਗਏ। ਗੁਰੂ ਪਾਤਸ਼ਾਹ ਜੀ ਆਪਣੇ ਆਪ ਨੂੰ ਸਾਧੂ ਦਾ ਭੇਸ਼ ਧਾਰਨ ਕਰਕੇ ਸਵੇਰੇ ਆਪਣੇ ਕਿਲ੍ਹੇ ਤੋਂ ਬਾਹਰ ਆਉਂਦੇ ਹਨ ਤੇ ਜਿੱਥੇ ਕਿਤੇ ਵੀ ਗੁਰਸਿੱਖ ਨੇ ਲੰਗਰ ਲਗਾਇਆ ਸੀ, ਉੱਥੇ ਜਾ ਕੇ ਉਹਨਾਂ ਨੂੰ ਪੁੱਛਦੇ ਹਨ ਕਿ ਅਸੀਂ ਖਾਣ ਲਈ ਕੁਝ ਲੈ ਸਕਦੇ ਹਾਂ, ਅਸੀਂ ਭੁੱਖੇ ਹਾਂ। ਪਰ ਹਰ ਲੰਗਰ ਤੋਂ ਗੁਰੂ ਪਾਤਸ਼ਾਹ ਜੀ ਨੂੰ ਕੇਵਲ ਇੱਕ ਸਾਰ ਜਵਾਬ ਮਿਲਿਆ, ਖਾਣਾ ਅਜੇ ਤਿਆਰ ਨਹੀਂ, ਤੁਸੀਂ ਥੋੜ੍ਹੀ ਦੇਰ ਬਾਅਦ ਆਇਓ। ਅੰਤ ਵਿੱਚ ਜਦੋਂ ਗੁਰੂ ਸਾਹਿਬ ਜੀ ਉਸ ਸਥਾਨ ਤੇ ਪਹੁੰਚਦੇ ਹਨ ਜਿੱਥੇ ਭਾਈ ਨੰਦ ਲਾਲ ਜੀ ਸੇਵਾ ਵਿੱਚ ਲੀਨ ਸੀਗੇ, ਫਿਰ ਗੁਰੂ ਸਾਹਿਬ ਜੀ ਉਹਨਾਂ ਤੋਂ ਪੁੱਛਦੇ ਹਨ ਕਿ ਖਾਣਾ ਤਿਆਰ ਹੈ, ਅਸੀਂ ਭੁੱਖੇ ਹਾਂ। ਫਿਰ ਭਾਈ ਸਾਹਿਬ ਜੀ ਨੇ ਹਰਮਤ ਨੂੰ ਸੱਚੇ ਗੁਰੂ ਦਾ ਸਰੂਪ ਮੰਨ ਕੇ ਉਸ ਨੂੰ ਬਹੁਤ ਪਿਆਰ ਤੇ ਸਤਿਕਾਰ ਨਾਲ ਬਿਠਾਇਆ ਤੇ ਕਿਹਾ, ਖਾਣਾ ਜਲਦੀ ਹੀ ਤਿਆਰ ਹੋ ਜਾਵੇਗਾ, ਉਦੋਂ ਤੱਕ ਕਿਰਪਾ ਕਰਕੇ ਤੁਸੀਂ ਇਹ ਫਲ ਖਾਓ। ਕੁਝ ਸਮੇਂ ਬਾਅਦ ਪਰਖਣ ਲਈ ਗੁਰੂ ਸਾਹਿਬ ਜੀ ਨੇ ਕਿਹਾ, ਅਸੀਂ ਬਹੁਤ ਭੁੱਖੇ ਹਾਂ, ਜੇਕਰ ਸਮਾਂ ਲੱਗੇਗਾ ਤਾਂ ਅਸੀਂ ਅੱਗੇ ਵਧਾਂਗੇ। ਇਹ ਸੁਣ ਕੇ ਭਾਈ ਨੰਦ ਲਾਲ ਜੀ ਨੇ ਉਸ ਨੂੰ ਜਾਣ ਨਹੀਂ ਦਿੱਤਾ ਤੇ ਕਿਹਾ, ਦਾਤਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਤੋਂ ਕੋਈ ਵੀ ਭੁੱਖਾ ਨਹੀਂ ਸੀ ਜਾ ਸਕਦਾ। ਮੈਂ ਬੇਨਤੀ ਕਰਦਾ ਹਾਂ, ਦਾਲ ਪੱਕ ਰਹੀ ਹੈ, ਜੇ ਤੁਸੀਂ ਜ਼ੋਰ ਦਿੰਦੇ ਹੋ ਤਾਂ ਉਹ ਤੁਹਾਨੂੰ ਉਸੇ ਮਾਤਰਾ ਵਿੱਚ ਪਰੋਸੇ ਜਾਣਗੇ ਜਿੰਨੀ ਉਹ ਪੱਕੀ ਹੋਈ ਹੈ। ਇਹ ਕਹਿ ਕੇ ਜੋ ਵੀ ਭਾਈ ਨੰਦ ਲਾਲ ਉਸ ਨੂੰ ਰਸੋਈ ਦੇ ਅੰਦਰੋਂ ਪੇਸ਼ ਕਰਨ ਲਈ ਲਿਆ ਦਿੰਦਾ ਹੈ ਅਤੇ ਇਸ ਨੂੰ ਹਰਮਤ ਦੇ ਸਾਹਮਣੇ ਰੱਖਿਆ ਅਤੇ ਆਪਣੇ ਹੱਥ ਜੋੜ ਕੇ ਨਿਮਰਤਾ ਨਾਲ ਕਿਹਾ, ਜੇਕਰ ਤੁਹਾਡੀ ਸੇਵਾ ਵਿੱਚ ਵਿਚਾਰ ਕਰਦੇ ਸਮੇਂ ਕੋਈ ਗਲਤੀ ਹੋ ਗਈ ਹੋ ਤਾਂ ਕਿਰਪਾ ਕਰਕੇ ਮੈਨੂੰ ਮਾਫ ਕਰਨਾ। ਅਗਲੇ ਦਿਨ ਗੁਰੂ ਜੀ ਦੇ ਦਰਬਾਰ ਵਿੱਚ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਹੁਕਮ ਦਿੱਤਾ, ਭਾਈ ਨੰਦ ਲਾਲ ਜੀ ਨੂੰ ਪਿਆਰ ਅਤੇ ਸਤਿਕਾਰ ਨਾਲ ਮਿਲਣ ਲਈ ਬੁਲਾਇਆ ਜਾਵੇ। ਜਦੋਂ ਭਾਈ ਨੰਦ ਲਾਲ ਜੀ ਆਏ, ਗੁਰੂ ਸਾਹਿਬ ਜੀ ਆਪ ਅੱਗੇ ਆਉਂਦੇ ਹਨ ਤੇ ਉਸ ਨੂੰ ਆਪਣੀ ਬਾਹਾਂ ਵਿੱਚ ਕੱਸ ਕੇ ਗਲੇ ਲਗਾ ਲੈਂਦੇ ਹਨ ਤੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਲੱਗਦਾ ਸੀ ਜਿਵੇਂ ਬੂੰਦ ਸਾਗਰ ਨਾਲ ਮਿਲਦੀ ਹੈ, ਆਪਣੇ ਆਪ ਹੀ ਸਮੁੰਦਰ ਦਾ ਰੂਪ ਹੋ ਜਾਂਦੀ ਹੈ। ਭਾਈ ਨੰਦ ਲਾਲ ਜੀ ਗੁਰੂ ਸਾਹਿਬ ਜੀ ਦੀ ਉਸਤਤ ਵਿੱਚ ਗਜਨਾਮਾ ਉਚਾਰਨ ਕਰਦੇ ਹਨ। ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜਦਾ ਮਨਜੂਰ ਗੁਰੂ ਗੋਬਿੰਦ ਸਿੰਘ। ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜਾਦਾ ਮਨਜੂਰ ਗੁਰੂ ਗੋਬਿੰਦ ਸਿੰਘ। ਅਰਥਾਤ ਗੁਰੂ ਗੋਬਿੰਦ ਸਿੰਘ ਗਰੀਬ ਅਤੇ ਬੇਸਹਾਰਾ ਦਾ ਰਖਵਾਲਾ ਹੈ, ਅਕਾਲ ਪੁਰਖ ਦੀ ਰੱਖਿਆ ਵਿੱਚ ਅਤੇ ਵਾਹਿਗੁਰੂ ਦੇ ਦਰਬਾਰ ਵਿੱਚ ਪ੍ਰਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।